Mansa ਵਿਖੇ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੀ ਅਗਵਾਈ ਵਿੱਚ ਪਿੰਡਾਂ ਵਿੱਚ ਮਗਨਰੇਗਾ ਦਾ ਕੰਮ ਬੰਦ ਹੋਣ ਦੇ ਰੋਸ ਵਜੋਂ ਮਨਰੇਗਾ ਮਜ਼ਦੂਰਾਂ ਵੱਲੋਂ ਸੋਲਾਂ ਅਗਸਤ ਤੋਂ Mansa ਦੇ ਜ਼ਿਲ੍ਹਾ ਪ੍ਰੀਸ਼ਦ ਦਫ਼ਤਰ ਦੇ ਬਾਹਰ ਅਣਮਿੱਥੇ ਸਮੇਂ ਲਈ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਜ ਜ਼ਿਲ੍ਹੇ ਭਰ ਦੇ ਮਜ਼ਦੂਰਾਂ ਵੱਲੋਂ Mansa ਸ਼ਹਿਰ ਦੇ ਵਿੱਚ ਰੋਸ ਮਾਰਚ ਕਰਦੇ ਹੋਏ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਮਨਰੇਗਾ ਦਾ ਕੰਮ ਬੰਦ ਹੋਣ ਕਾਰਨ ਮਜ਼ਦੂਰ ਵਿਹਲੇ ਹੋ ਗਏ ਹਨ ਅਤੇ ਮਹਿੰਗਾਈ ਦੀ ਮਾਰ ਝੱਲ ਰਹੇ ਹਨ। ਬਾਰਿਸ਼ ਅਤੇ ਹੜ੍ਹਾਂ ਦੌਰਾਨ ਮਜ਼ਦੂਰਾਂ ਦੀ ਹੋਈ ਮੌਤ ਅਤੇ ਪੰਜਾਬ ਸਰਕਾਰ ਮਜ਼ਦੂਰ ਪਰਿਵਾਰਾਂ ਨੂੰ ਦਸ ਲੱਖ ਰੁਪਏ ਮੁਆਵਜ਼ਾ ਦੇਵੇ ਅਤੇ ਮਜ਼ਦੂਰ ਦੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕਰੇ। ਇਸ ਮੌਕੇ ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਜੋ ਬਾਰਿਸ਼ ਦੌਰਾਨ ਘਰ ਨੁਕਸਾਨੇ ਗਏ ਹਨ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ।
ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ, ਭੀਮ ਆਰਮੀ ਵੱਲੋਂ ਸੋਲਾਂ ਅਗਸਤ ਤੋਂ ਲਗਾਤਾਰ ਏਡੀਸੀ ਵਿਕਾਸ ਦਫ਼ਤਰ ਦੇ ਅੱਗੇ ਧਰਨਾ ਚੱਲ ਰਿਹਾ, ਪੱਕਾ ਮੋਰਚਾ, ਕਿਉਂਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਦੋ ਹਜ਼ਾਰ ਪੰਜ ਦਾ ਐਕਟ ਨਰੇਗਾ, ਜੋ ਅੱਜ ਮਨਰੇਗਾ ਦੇ ਰੂਪ ਦੇ ਵਿੱਚ ਚੱਲ ਰਿਹਾ, ਉਸ ਮਨਰੇਗਾ ਕਾਨੂੰਨ ਦੇ ਜਿਹੜੇ ਕੰਮ ਸੀ ਵੱਡੀ ਗਿਣਤੀ ਸਰਕਾਰ ਨੇ ਬੰਦ ਕਰ ਦਿੱਤੇ ਗਏ ਨੇ ਤੇ ਅੱਜ ਮਜ਼ਦੂਰ ਬੇਰੁਜ਼ਗਾਰੀ ਦੀ ਭੱਠੀ ਦੇ ਵਿੱਚ ਨੇ, ਚੁੱਲ੍ਹੇ ਠੰਡੇ ਹੋ ਰਹੇ ਨੇ, ਉੱਪਰੋਂ ਕਰੋਪੀ ਵਰਗੇ ਕੁਦਰਤ ਦੀ ਪੈ ਰਹੀ ਹੈ, ਜਿਹਦੇ ਕਾਰਨ ਹਰੇਕ ਗਰੀਬ ਦਾ ਘਰ ਪਾਟ ਚੁੱਕਿਆ, ਵੱਡੀ ਪੱਧਰ ਤੇ ਡਿੱਗ ਚੁੱਕਿਆ ਔਰ Mansa ਜ਼ਿਲ੍ਹੇ ਦੇ ਅੰਦਰ ਸਮੇਤ ਪੂਰੇ ਪੰਜਾਬ ਦੇ ਅੰਦਰ ਸੈਂਕੜੇ ਮੌਤਾਂ ਹੋ ਚੁੱਕੀਆਂ ਨੇ। ਗਰੀਬਾਂ ਨੂੰ ਮਦਦ ਦੇਣ ਦੀ ਥਾਂ ਤੇ ਉਹਨਾਂ ਨੂੰ ਜਿਹੜਾ ਮਿਲਦਾ ਕੰਮ ਸੀ ਦਿਹਾੜੀ ਦਾ, ਸਰਕਾਰ ਨੇ ਉਹ ਵੀ ਖੋਹ ਲਿਆ। ਇਸ ਲਈ ਸਾਡੀ ਮੰਗ ਹੈ ਕਿ ਮਨਰੇਗਾ ਦੇ ਜਿਹੜੇ ਕੰਮ ਨੇ ਉਹ ਮੁੜ ਬਹਾਲ ਕੀਤੇ ਜਾਣ। ਹੜ੍ਹਾਂ ਤੇ ਬਾਰਿਸ਼ਾਂ ਦੇ ਕਾਰਨ ਗਰੀਬਾਂ ਦੇ ਜਿਹੜੇ ਘਰ ਨੁਕਸਾਨੇ ਗਏ, ਜਿਹੜੇ ਪਾਟ ਗਏ, ਡਿੱਗ ਗਏ, ਉਹਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ। ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਹੜ੍ਹਾਂ 'ਚ, ਉਹਨਾਂ ਨੂੰ ਦਸ ਲੱਖ ਰੁਪਇਆ ਮੁਆਵਜ਼ਾ, ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਔਰ ਸਮੁੱਚਾ ਕਰਜ਼ਾ ਜਿਹੜਾ ਮਜ਼ਦੂਰਾਂ ਔਰਤਾਂ ਦੇ ਸਿਰ ਕਰਜ਼ਾ ਚੜ੍ਹਿਆ, ਗਰੀਬ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹਿਆ, ਇਹ ਪੰਜਾਬ ਦੇ ਸਮੁੱਚੇ ਕਰਜ਼ਾ, ਗਰੀਬਾਂ ਦਾ ਕਰਜ਼ਾ ਮਾਫ ਕਰੇ ਸਰਕਾਰ, ਕਿਉਂਕਿ ਜੋ ਹਾਲਤਾਂ ਅੱਜ ਹੜ੍ਹਾਂ ਦੇ ਕਾਰਨ ਪੰਜਾਬ ਦੀਆਂ ਬਣੀਆਂ ਹੋਈਆਂ ਨੇ, ਉਹ ਗਰੀਬ ਦਸ ਸਾਲ ਨਹੀਂ ਉੱਠ ਸਕਦੇ ਜਿਨ੍ਹਾਂ ਦਾ ਅੱਜ ਹੜ੍ਹਾਂ ਤੇ ਮੀਂਹਾਂ ਦੇ ਵਿੱਚ ਨੁਕਸਾਨ ਹੋ ਗਿਆ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਮਾਰਚ ਕੀਤਾ। ਸਾਡਾ ਪੱਕਾ ਮੋਰਚਾ ਏਡੀਸੀ ਵਿਕਾਸ ਦਫ਼ਤਰ ਦੇ ਵਿੱਚ ਚੱਲ ਰਿਹਾ ਤੇ ਉਸ ਮੋਰਚੇ ਨੂੰ ਅੱਜ ਤੋਂ ਅਸੀਂ ਦਿਨ ਰਾਤ ਦਾ ਪੱਕਾ ਮੋਰਚਾ ਸ਼ੁਰੂ ਕਰ ਰਹੇ ਹਾਂ। ਓਨਾ ਚਿਰ ਇਹ ਮੋਰਚਾ ਜਾਰੀ ਰਹੂਗਾ ਜਿੰਨਾ ਚਿਰ ਕੰਮ ਬਹਾਲ ਨਹੀਂ ਹੁੰਦੇ, ਘਰਾਂ ਦਾ ਮੁਆਵਜ਼ਾ ਨਹੀਂ ਮਿਲਦਾ। ਇਹ ਦੋ ਮੰਗਾਂ ਅਸੀਂ ਲੈ ਕੇ ਜਾਵਾਂਗੇ। ਜਿੱਦੇ ਸਰਕਾਰ ਨੇ ਇਹ ਲਾਗੂ ਕਰਤੀਆਂ, ਕੰਮ ਬਹਾਲ ਕਰਤਾ, ਉਹਦੇ ਅਸੀਂ ਮੋਰਚਾ ਚੱਕਾਂਗੇ, ਨਹੀਂ ਇਹ ਮੋਰਚਾ ਅਣਮਿੱਥੇ ਸਮੇਂ ਲਈ ਜਾਰੀ ਰਹੂਗਾ।
ਇਹ ਪ੍ਰਦਰਸ਼ਨ ਜੀ ਅੱਜ ਜੋ ਨਰੇਗਾ ਮਜ਼ਦੂਰਾਂ ਦਾ ਕੰਮ ਖੋਹਿਆ ਗਿਆ ਸਰਕਾਰ ਵੱਲੋਂ, ਜੋ ਗਰੀਬ ਆਪਣੇ ਢਿੱਡ ਪਾਲਦੇ ਸੀਗੇ, ਜੋ ਬਜ਼ੁਰਗ ਨੇ ਆਪਣੀਆਂ ਦਵਾਈਆਂ ਬੂਟੀਆਂ ਲੈਂਦੇ ਸੀ, ਜੋ ਵੀ ਆਪਦਾ ਪਰਿਵਾਰ ਚਲਾਉਂਦੇ ਸੀ, ਬਜ਼ੁਰਗ ਆਪਦਾ ਖਰਚਾ ਤੋਰਦੇ ਸੀ, ਉਹ ਸਰਕਾਰ ਨੇ ਉਹਨਾਂ ਤੋਂ ਉਹ ਕਰਜ਼ਾ ਵੀ ਖੋਹ ਲਿਆ। ਜੋ ਮਤਲਬ ਕਿ ਇੱਕ ਸੌਖਾ ਨਹੀਂ ਸੀ, ਜੋ ਵਿਚਾਰੇ ਗੰਦੇ ਨਾਲਿਆਂ ਦੇ ਵਿੱਚ ਵੜ ਕੇ ਕੰਮ ਕਰਕੇ ਆਪਦੇ ਦੋ ਰੁਪਏ ਕਮਾ ਕੇ ਆਪਦੀ ਦਵਾਈ ਬੂਟੀ ਲੈਂਦੇ ਸੀ, ਉਹ ਵੀ ਅੱਜ ਰੁਜ਼ਗਾਰ ਸਰਕਾਰ ਨੇ ਉਹਨਾਂ ਤੋਂ ਖੋਹ ਲਿਆ। ਕਿਉਂ? ਤੁਸੀਂ ਐਂ ਦੇਖੋ ਵੀ ਪਿੰਡਾਂ ਦੇ ਵਿੱਚ, ਮੈਂ ਜੋਗੇ ਪਿੰਡ ਤੋਂ ਆ, ਜੋਗੇ ਪਿੰਡ ਤੋਂ ਲੈ ਕੇ Mansa ਤੱਕ ਸੜਕ ਦੋਨੇ ਪਾਸਿਆਂ ਤੋਂ ਚਿੱਟੀ ਆਪਣੀ ਲਾਈਨ ਤੱਕ ਦੋਨਾਂ ਪਾਸੋਂ ਬੂਟਿਆਂ ਦੇ ਨਾਲ ਕਵਰ ਹੋਈ ਪਈ ਆ ਵੀ ਛੋਟਾ ਸਾਧਨ ਤਾਂ ਲੰਘ ਹੀ ਨਹੀਂ ਸਕਦਾ। ਕਿਉਂਕਿ ਜੇ ਨਰੇਗਾ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ ਤਾਂ ਕੰਮ ਤਾਂ ਬਹੁਤ ਆ, ਕਿਉਂ ਇਹਨਾਂ ਗਰੀਬਾਂ ਤੋਂ ਕੰਮ ਖੋਹਿਆ ਜਾਂਦਾ? ਅਸੀਂ ਇਹੀ ਚਾਹੁੰਦੇ ਹਾਂ, ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਇਹ ਮਜ਼ਦੂਰਾਂ ਗਰੀਬਾਂ ਦਾ ਕੰਮ ਇਹਨਾਂ ਨੂੰ ਦਿੱਤਾ ਜਾਵੇ ਤਾਂ ਕਿ ਆਪਦਾ ਕੰਮ ਕਰਕੇ ਆਪਦਾ ਢਿੱਡ ਪਾਲ ਸਕਣ। ਸਰਕਾਰ ਤੋਂ ਤਾਂ ਕੋਈ ਉਮੀਦ ਹੈ ਨਹੀਂ ਵੀ ਉਹ ਇਹਨਾਂ ਨੂੰ ਗਰੀਬਾਂ ਨੂੰ ਕੋਈ ਪੈਸਾ ਦੇ।
ਅੱਜ Mansa ਵਿਖੇ ਧਰਨਾ ਦਿੱਤਾ ਗਿਆ ਹੈ। ਉਹ ਧਰਨੇ ਦੇ ਤਹਿਤ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਮਨਰੇਗਾ ਦੇ ਵਿੱਚੋਂ ਕੰਮ ਖਤਮ ਕੀਤਾ ਗਿਆ, ਨਹਿਰਾਂ ਦੀ ਸਫਾਈ, ਸੂਇਆਂ ਦੀ ਸਫਾਈ, ਡਰੇਨਾਂ ਦੀ ਸਫਾਈ, ਸ਼ਮਸ਼ਾਨ ਘਾਟ ਦੀ ਸਫਾਈ ਜਾਂ ਟੋਬਿਆਂ ਦਾ ਕੰਮ ਪੰਜ ਸਾਲ ਦੇ ਵਿੱਚ ਇੱਕ ਵਿੱਚ ਵਾਰੀ ਕਰਾਉਣਾ, ਉਹ ਕੰਮ ਮੁੜ ਬਹਾਲ ਕੀਤਾ ਜਾਵੇ। ਜਿੰਨਾ ਚਿਰ ਉਹ ਬਹਾਲ ਨਹੀਂ ਕੀਤਾ ਜਾਂਦਾ, ਓਨਾ ਚਿਰ ਸੰਘਰਸ਼ ਜਾਰੀ ਰਹੂਗਾ। ਦੂਜੀ ਸਾਡੀ ਮੰਗ ਹੈ, ਬਾਰਿਸ਼ਾਂ ਕਰਕੇ, ਹੜ੍ਹਾਂ ਕਰਕੇ ਵੀ ਜਿੰਨਾ ਮਜ਼ਦੂਰ ਪਰਿਵਾਰਾਂ ਦੇ ਮਕਾਨ ਡਿੱਗੇ ਹਨ ਜਾਂ ਘਰ ਦੇ ਵਿੱਚ ਤਰੇੜਾਂ ਆਈਆਂ ਹਨ, ਮਕਾਨ ਪਾਟ ਚੁੱਕੇ ਹਨ, ਉਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ। ਅਤੇ ਬਾਰਿਸ਼ਾਂ ਕਰਕੇ ਜਿਹੜੇ ਮਕਾਨ ਡਿੱਗੇ ਨੇ, ਉਹ ਡਿੱਗੇ ਮਕਾਨਾਂ ਦੇ ਵਿੱਚ ਬਹੁਤ ਮਜ਼ਦੂਰ ਪਰਿਵਾਰਾਂ ਦੀਆਂ ਜਾਨਾਂ ਚਲੀਆਂ ਗਈਆਂ, ਉਹਨਾਂ ਪਰਿਵਾਰਾਂ ਨੂੰ ਦਸ ਲੱਖ ਰੁਪਇਆ ਮੁਆਵਜ਼ਾ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹਦੇ ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਕਰਜ਼ਾ ਫਾਈਨੈਂਸ ਕੰਪਨੀਆਂ ਦਾ ਮਜ਼ਦੂਰ ਪਰਿਵਾਰਾਂ ਸਿਰ, ਗਰੀਬ ਮਜ਼ਦੂਰ ਔਰਤਾਂ ਸਿਰ ਅਤੇ ਕਿਸਾਨਾਂ ਦੇ ਜਿਹੜਾ ਗੈਰ ਸਰਕਾਰੀ ਸਰਕਾਰੀ ਗੈਰ ਸਰਕਾਰੀ ਕਰਜ਼ਾ ਉਹ ਮਾਫ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਧਰਨਾ ਦੇ ਰਹੇ ਹਾਂ। ਪਰ ਇੱਕ ਮੈਂ ਹੋਰ ਕਹਿਣਾ ਚਾਹੂੰਗਾ, ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਅਸੀਂ ਮੁਜ਼ਾਹਰਾ ਲੈ ਕੇ ਆ ਰਹੇ ਸੀ, ਆਪਣੇ Mansa ਜ਼ਿਲ੍ਹੇ ਦੇ ਡੀਸੀ ਸਾਹਿਬ ਇੱਥੋਂ ਜਾ ਰਹੇ ਸੀ, ਸਿਰਫ ਅਸੀਂ ਦੋ ਮਿੰਟ ਮੰਗ ਪੱਤਰੀ ਦੇਣਾ ਸੀ, ਪਰ ਡੀਸੀ ਸਾਹਿਬ ਇਸ ਤਰ੍ਹਾਂ ਇਸ ਤਰ੍ਹਾਂ ਭੱਜੇ ਜਿਵੇਂ ਕਿ ਪਤਾ ਨਹੀਂ ਸਾਡੇ ਲੋਕਾਂ ਤੋਂ, ਮਜ਼ਦੂਰਾਂ ਤੋਂ ਕਿੰਨਾ ਕੁ ਖਤਰਾ ਹੋਵੇ। ਇਹ ਬੜੇ ਹੀ ਜ਼ਿਲ੍ਹਾ ਪ੍ਰਸ਼ਾਸਨ ਲਈ, ਡੀਸੀ ਲਈ ਜੇ ਮੈਂ ਕਹੂੰਗਾ, ਬਹੁਤ ਘਟੀਆ ਗੱਲ ਹੈ ਕਿ ਦੋ ਮਿੰਟ ਖੜਨ ਨਾਲ ਜੇ ਮੰਗ ਪੱਤਰ ਲੈ ਲੈਂਦੇ ਤਾਂ ਉਹਨਾਂ ਦੀ ਬੱਲੇ ਬੱਲੇ ਹੋ ਜਾਣੀ ਸੀ। ਦੂਜੇ ਪਾਸੇ ਉਹ ਵੀ ਡੀਸੀ ਸਾਹਿਬ ਨੇ, ਮੈਡਮ ਸਾਕਸ਼ੀ ਜੀ ਅੰਮ੍ਰਿਤਸਰ ਤੋਂ, ਜਿਹੜੇ ਹੜ੍ਹਾਂ ਦੇ ਦੌਰਾਨ ਲੋਕਾਂ ਦੇ ਵਿਚਕਾਰ ਨੇ, ਲੋਕ ਉਹਨਾਂ ਦੀ ਕਿੰਨੀ ਮਤਲਬ ਪ੍ਰਸ਼ੰਸਾ ਕਰ ਰਹੇ ਨੇ ਵੀ ਕਿੰਨੇ ਵਧੀਆ ਡੀਸੀ ਨੇ, ਤੇ ਦੂਜੇ ਪਾਸੇ ਸਾਡੇ Mansa ਜ਼ਿਲ੍ਹੇ ਦੇ ਡੀਸੀ ਨੇ ਸਿਰਫ ਗੱਡੀ ਚੋਂ ਦੋ ਮਿੰਟ ਉਤਰ ਕੇ ਮਜ਼ਦੂਰਾਂ ਦਾ ਜਿਨ੍ਹਾਂ ਨੇ ਮੰਗ ਪੱਤਰ ਨਹੀਂ ਲੈਤਾ ਹੈਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।